19 ਸਾਲ ਦਾ ਸੀ ਚੰਗਾ ਖਿਡਾਰੀ ਸੀ ਪਰ ਨਸ਼ਾ ਜਿੱਤ ਗਿਆ ਪਰ ਸੇਮ ਸਿਆਂ ਇਹ ਸੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ ਪਰ ਬਸ ਹੁਣ ਹੋਰ ਨਹੀਂ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਕਿ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਬਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ ਜਿਹੜੇ ਨਸ਼ੇ ਵਿੱਚ ਫਸੇ ਹੋਏ ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ ਵਾਅਦਾ ਕਰੋ ਅਸੀਂ ਆਪਣੇ ਪਿੰਡ ਨੂੰ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਗੇ ਵਾਅਦਾ ਹੈ ਅੱਜ ਬਹੁਤ ਹੀ ਪਵਿੱਤਰ ਧਰਤੀ ਚਮਕੌਰ ਸਾਹਿਬ ਦੀ ਅੱਜ ਦੇ ਪਰਿਵਾਰ ਸਮੇਤ ਨਤਮਸਤਕ ਹੋਣ ਆਏ ਆ। ਜਿਹੜਾ ਅੰਮ੍ਰਿਤ ਪੰਜਾਬ ਦੀ ਭਲਾਈ ਦੀ ਅਰਦਾਸ ਕੀਤੀ ਹੈ। ਪੰਜਾਬ ਦੀ ਤਰੱਕੀ ਦੀ ਅਰਦਾਸ ਕੀਤੀ ਹੈ। ਔਰ ਪੰਜਾਬ ਹੱਸਦਾ ਵਸਦਾ ਰਵੇ। ਪੰਜਾਬ ਤਰੱਕੀਆਂ ਕਰੇ, ਪੰਜਾਬ ਉਚਾਈਆਂ ਛੂਵੇ ਸਾਡੇ ਬੱਚੇ ਜਿਹੜੇ ਨੇ ਉਹ ਤਰੱਕੀਆਂ ਕਰਨ ਹਰ ਫੀਲਡ ਦੇ ਵਿੱਚ ਇਹ ਅਦਸ ਕਰ ਲਈ ਦਿੱਤੇ ਆਏ ਆ ਤੇ ਜੋ ਸੇਵਾ ਪ੍ਰਮਾਤਮਾ ਨੇ ਲਈ ہوئی ਹੈ ਉਹਦਾ ਵੀ ਧੰਨਵਾਦ ਕੀਤਾ ਵੀ ਪ੍ਰਮਾਤਮਾ ਬਲ ਬਖਸ਼ੇ ਕਿ ਜੋ ਸੇਵਾ ਲਈ ਹੈ ਉਹਨੂੰ ਅਸੀਂ ਸੱਚੇ ਦਿਲੋਂ ਨਿਭਾ ਸਕੀਏ ਮੈਂ ਸਰਬ ਮਾਨ ਲੈਂਡ ਪੁਲਿੰਗ ਦਾ ਪੈਕੇਜ ਚਮਕੌਰ ਸਾਹਿਬ ਲਈ ਚਮਕੌਰ ਸਾਹਿਬ ਵਸਤੇ ਦਾ ਜੋ ਥੋੜਾ ਜਿਹਾ ਕਮੇਟੀ ਵੱਲੋਂ ਕਲਿਆਰੇ ਦੀ ਵੀ ਇੱਕ ਉਹਨਾਂ ਨੇ ਕਿਹਾ ਕਿ ਜੇਕਰ ਉਹ ਪਲੇਆਰ ਅਮਰੇਖਾ ਪਿਛਲੇ ਪਾਸੇ ਜੋ ਘੜੇ ਘੜੇ ਰੂੜਾ ਹੈ ਉਹਦੇ ਪਾਸੇ ਰਹਿੰਦਾ ਹੈ ਤੇ ਮੈਂ ਡੀਸਾਬ ਵੀ ਜੁੜ ਲਈ ਕਿ ਇੰਜੀਨੀਅਰਾਂ ਤੋਂ ਵਧੀਆ ਜਿਹੜਾ ਉਹਦਾ ਡਿਜ਼ਾਈਨ ਬਣਾ ਕੇ ਸੰਭੋਲ ਤੇ ਮਨਸਬ ਲੈਂਡ ਕੋਲੀ ਪਾਲਸੀ ਦਾ ਵਿਰੋਧ ਹੋ ਰਿਹਾ ਮੈਂ ਕੋਈ ਪੋਲੀਟੀਕਲ ਵਿਰਾਜਨੀਤਿਕ ਗੱਲ ਨਹੀਂ ਤੇ ਮੈਂ ਕਦੇ ਉਹਦੇ ਬਾਰੇ ਡਿਟੇਲ ਚ ਪਹਿਲਾਂ ਵੀ ਦੱਸ ਚੁੱਕੇ ਉਹਨਾਂ ਨੇ ਦਿਨਾਂ ਚ ਆਮ ਲੋਕਾਂ ਨਾਲ ਮੀਟਿੰਗਾਂ ਵੀ ਹੋਣਗੀਆਂ ਸਰ ਜਿਹੜੀ ਆਮ ਲੋਕਾਂ ਨਾਲ ਮੀਟਿੰਗਾਂ ਹੋਣਗੀਆਂ ਕੋਈ ਅਸੀਂ ਕੋਈ ਤਾਨਾ ਸ਼ਾਈ ਨਹੀਂ ਕਰਦੇ ਠੀਕ ਹੈ ਨਾ ਆਮ ਲੋਕਾਂ ਨਾਲ ਗੱਲ ਕਰਕੇ ਕਿਸਾਨਾਂ ਨਾਲ ਗੱਲ ਕਰਕੇ ਜਿਵੇਂ ਕਹਨੇ ਫਿਰ ਇੱਕ ਰਣਜੀਤ ਗਿਲਦਾਜ ਵਿਜੀਲੈਂਸ ਵਿਜੀਲੈਂਸ ਉਹ ਤਾਂ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਕਿਹਾ ਦਾਸ ਕਬੀਰਾ ਤੇਰੀ ਝੋਕੜੀ ਹਰਕਟੇਨ ਦੇ ਪਾਸ ਉਹ ਤਾਂ ਜੋ ਨਿਕਲੂਗਾ ਕਾਨੂੰਨ ਅੱਛਾ ਸੁਖੀ ਰੰਧਾਵਾ ਦੇ ਬੇਟੇ ਨੂੰ ਧਮਕੀ ਮਿਲ ਜੱਗੂ ਭਗਵੰਪੂਰੀਏ ਦੇ ਬੜਾ ਹੀ ਚੱਕਰੇ ਉਮਰ ਤੋਂ ਉਹਹੀ ਗੱਲ ਹੈ ਆਹ ਸਾਹਿਬ ਜੀ ਸਾਹਿਬ ਮੈਂ ਜਵਾਹਰ ਵੀ ਆਪੇ ਪਾਲਦੇ ਰਹੇ ਸੀਐਮ ਆਪ ਹੀ ਉਹਨਾਂ ਨੂੰ ਪਾਲਦੇ ਰਹੇ ਆਪ ਹੀ ਉਹਨੂੰ ਕੋਈ ਸਾਹਿਬ ਰੋਲਾ ਪੈ ਗਿਆ ਹੁਣ ਸੀਐਮ ਸਾਹਿਬ ਉਹ ਆ ਹੁਣ ਕਰੀ ਜਾਈਏ ਸੀਐਮ ਸਾਹਿਬ ਇੱਥੇ ਇੱਕ ਜਿਸ ਤਮਕਾਰ ਸਾਹਿਬ ਦੇ ਵਿੱਚ ਨਾ ਜੀ ਪਿਛਲੀ ਸਰਕਾਰ ਨੇ ਇੱਕ ਕਾਡਮੀ ਸ਼ੁਰੂ ਕੀਤੀ ਸੀ ਆਪਣਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ ਉਹ ਉਦੇ ਪਰ ਕਰੋੜਾਂ ਰੁਪਏ ਲੱਗਿਆ ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਹੈ ਨਾ ਉਹ ਸ਼ੁਰੂ ਹੋ ਰਹੀ ਜੀ ਉਹਦੇ ਬਾਰੇ ਮੈਂ ਡਿਟੇਲ ਲੈ ਲਾਂ ਉਹ ਤਾਂ ਉਦੋਂ ਵੇਲੇ ਵੋਟਾਂ ਵੇਲੇ ਕੀਤੀ ਹੁੰਦੀ ਨਾ ਵੋਟਾਂ ਤੋਂ ਪਹਿਲਾਂ ਦੀ ਗੱਲ ਹੈ ਪਹਿਲਾਂ ਤੋਂ ਸ਼ੁਰੂ ਪਿਛਲੀ ਕਾਂਗਰਸ ਸਰਕਾਰ ਦੇ ਦਮ ਦੀ ਸ਼ੁਰੂ ਹੋਣੀ ਲੱਗ ਚੁੱਕਿਆ ਹੈ ਕਰੋੜਾਂ ਰੁਪਏ ਲੱਗਣਾ ਤਿਆਰ ਨਹੀਂ ਖੰਡਰ ਬਣ ਰਹੀਆਂ ਜੀ ਬਹੁਤ ਜਗ੍ਹਾ ਤੇ ਬਹੁਤ ਜਗ੍ਹਾ ਤੇ ਯੂਨੀਵਰਸਿਟੀਆਂ ਤੋਂ ਜਿਹਨਾਂ ਨੇ ਜਿਹੜੇ ਅਨਾਉਂਸ ਕੀਤੇ ਖੰਡਰ ਬਣ ਕੇ ਬਿਲਡਿੰਗਾਂ ਸੀ ਲਈਆਂ ਵਾਪਸ ਉੱਥੇ ਸਕੂਲ ਆਫ ਐਮੀਨਸ ਬਣਾਏ ਜਿਹੜੇ ਅੱਜ ਸਫਲਤਾਪੂਰਵਕ ਚੱਲ ਰਹੇ ਨੇ ਸੋ ਜਿੰਨਾ ਵੀ ਇਹਨਾਂ ਨੇ ਮਿਸਮੈਨੇਜਮੈਂਟ ਕੀਤਾ ਪੰਜਾਬ ਦਾ ਹਨਾ ਬਿਲਡਿੰਗਾਂ ਬਣਾਤੀਆਂ ਖੰਡਰ ਬਣ ਗਿਆ ਉੱਥੇ ਝਾੜੀਆਂ ਉਗ ਪੀਆਂ ਨਾ ਕੋਈ ਇਥੇ ਸਟੂਡੈਂਟ ਹੈ ਨਾ ਕੋਈ ਇਥੇ ਟੀਚਰ ਹੈ ਨਾ ਲੈਬ ਹੈ ਨਾ ਕੁਝ ਹੈ ਇਹ ਜੇ ਸਾਰੀਆਂ ਬਿਲਡਿੰਗਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਦਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ ਲੋੜ ਹੀ ਸਕਿੱਲ ਦੀ ਹੈ ਜੀ ਸਕਿੱਲ ਸਕਿੱਲ ਦੇ ਵਿੱਚ ਅਸੀਂ ਅਪਡੇਟ ਕਰਾਂਗੇ ਮਾਨ ਸਰ ਤੁਸੀਂ ਸਰਪਟ ਮੰਤਰੀ ਜਿਹੜੇ ਚੰਨੀ ਜੀ ਉਹ ਪਹਿਲੇ ਇਹਨੂੰ ਬੰਦ ਕੀਤਾ ਹੋਇਆ ਹੈ ਜੀ ਕੰਮ ਨੂੰ ਕੋਈ ਅਸੀਂ ਬੈਂਡ ਰਾਜਨੀਤਿਕਤਾ ਅਸੀਂ ਛੱਡ ਦੇ ਇੱਕ ਮਿੰਟ ਜੀ ਸਰ ਹਸਪੀਟਲ ਤੋਂ ਹਸਪੀਟਲ ਮੈਨੂੰ ਦੱਸਿਆ ਜਾ ਬੈਠਦਾ ਹੈ। ਇਹ ਆ ਬੈਠਦਾ ਤਿਆਰ ਆ। ਆਉਣ ਵਾਲੇ ਦਿਨਾਂ ਚ ਉਹਨੂੰ ਸਮਰਪਿਤ ਲੋਕ ਸਮਰਪਿਤ ਕਰਦਾਂਗੇ ਤੇ